ਲਓ ਜੀ, ਅੱਜ ਬਣਾਈ ਆਪਾਂ ਅੰਬਾਂ ਦੀ ਖੱਟੀ ਮਿੱਠੀ ਚਟਨੀ ਤੇ ਬਹੁਤ ਹੀ ਵਧੀਆ ਤੇ ਟੇਸਟੀ ਚਟਨੀ ਬਣ ਕੇ ਤੇ ਬਣਾਈ ਹੈ ਜੀ ਅੱਜ ਆਪਾਂ ਨੇ। ਇਹ ਕਿਸ ਤਰ੍ਹਾਂ ਬਣਾਈ ਹੈ, ਇਹ 'ਚ ਕੀ ਕੀ ਸਮਾਨ ਪਾਇਆ ਹੈ, ਆਓ ਪੂਰੀ ਵੀਡੀਓ ਦੇਖੀਏ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਸਪੈਸ਼ਲ ਬਹੁਤ ਜ਼ਿਆਦਾ ਵਧੀਆ ਖੱਟੀ ਮਿੱਠੀ ਅੰਬਾਂ ਦੀ ਅੰਬਾਂ ਦੀ ਚਟਨੀ ਲੈ ਕੇ ਆਏ ਹਾਂ। ਤੁਹਾਨੂੰ ਪਤਾ ਹੈ ਬਾਜ਼ਾਰ 'ਚ ਅੰਬ ਆ ਚੁੱਕੇ ਨੇ ਤੇ ਚਟਨੀ ਬਹੁਤ ਹੀ ਵਧੀਆ ਟੇਸਟੀ ਬਣਦੀ ਹੈ। ਇਹਨੂੰ ਚਟਨੀ ਨੂੰ ਆਪਾਂ ਸਾਲੋ ਸਾਲ ਰੱਖ ਲਈਏ, ਬਿਲਕੁਲ ਹੀ ਨਹੀਂ ਖਰਾਬ ਹੁੰਦੀ। ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਤੇ ਇਹ 'ਚ ਕੀ ਕੀ ਸਮਾਨ ਪੈਂਦਾ, ਆਓ ਆਪਾਂ ਪੂਰੀ ਵੀਡੀਓ ਦੇਖੀਏ। ਸਭ ਤੋਂ ਪਹਿਲਾਂ ਜੀ ਆਪਾਂ ਅੱਠ ਕਿਲੋ ਅੰਬ ਲੈਤੇ ਨੇ। ਅੰਬਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਤੇ ਹੁਣ ਆਪਾਂ ਇਹਨੂੰ ਛਿੱਲਾਂਗੇ। ਜਿਹੜੀ ਆ ਸਾਰੀਆਂ ਇਹ ਉਤਾਰ ਦਾਂਗੇ, ਇਹਨੂੰ ਚੰਗੀ ਤਰ੍ਹਾਂ ਛਿੱਲ ਲਾਂਗੇ। ਤੇ ਜਿਹੜੇ ਛਿਲਕੇ ਹੈ ਇਹਨੂੰ ਆਪਾਂ ਸਿੱਟਣਾ ਨਹੀਂ, ਇਹਨੂੰ ਨਾ ਇਹ ਵੀ ਆਪਣੇ ਆਪਣੇ ਕੰਮ ਮੰਨੇ ਨੇ, ਬਹੁਤ ਕੰਮ ਦੇ ਨੇ, ਇਹ ਆਪਾਂ ਇਸਤੇਮਾਲ ਕਰਾਂਗੇ। ਇਹ ਕਿਸ ਤਰ੍ਹਾਂ ਇਸਤੇਮਾਲ ਕਰਾਂਗੇ, ਇਹ ਕਿਵੇਂ, ਇਹ ਕੀ ਕੰਮ ਆਉਣਗੇ ਆਪਣੇ, ਮੈਂ ਤੁਹਾਨੂੰ ਸਾਰੇ ਇਹ ਵੀਡੀਓ ਦੇ ਐਂਡ 'ਚ ਦੱਸਾਂਗੀ। ਵੀਡੀਓ ਨਾਲ ਜੁੜੇ ਰਹੋ। ਇਸੇ ਤਰ੍ਹਾਂ ਨਾ ਆਪਾਂ ਸਾਰੇ ਅੰਬਾਂ ਨੂੰ ਐਵੇਂ ਛਿੱਲ ਲਾਂਗੇ ਤੇ ਪਾਣੀ ਰੱਖਿਆ ਕੋਲੇ, ਪਾਣੀ ਦੇ ਵਿੱਚ ਰੱਖੀ ਜਾਵਾਂਗੇ। ਇੱਕ ਵਾਰੀ ਫਿਰ ਦੁਬਾਰਾ ਧੋ ਲਾਂਗੇ। ਬਾਹਲਾ ਮੋਟਾ ਛਿਲਕਾ ਨਹੀਂ ਉਤਾਰਨਾ, ਛਿਲਕਾ ਥੋੜ੍ਹਾ ਜਿਹਾ ਪਤਲਾ ਪਤਲਾ ਉਤਾਰਨਾ। ਲਓ ਜੀ, ਆਪਾਂ ਸਾਰੇ ਅੰਬਾਂ ਨੂੰ ਛਿੱਲ ਲਿਆ ਇਸ ਤਰ੍ਹਾਂ। ਆਹ ਦੇਖੋ, ਬਸ ਥੋੜ੍ਹੇ ਜਿਹੇ ਰਹਿ ਗਏ, ਚਾਰ ਪੰਜ ਕੁ। ਤੇ ਇਹਨੂੰ ਹੁਣ ਤੋਂ ਚੰਗੀ ਤਰ੍ਹਾਂ ਧੋ ਕੇ ਆਪਾਂ ਕੱਦੂਕਸ ਕਰਾਂਗੇ, ਬਰੀਕ ਬਰੀਕ ਕੱਦੂਕਸ ਨਾ, ਤੇ ਉਹ ਬਿਲਕੁਲ ਜਿਵੇਂ ਲੰਮਾ ਲੱਛੇ ਜਿਹੇ ਬਣ ਜਾਂਦੇ ਨੇ। ਆਹ ਦੇਖੋ, ਜਿਵੇਂ ਥੋੜ੍ਹੇ ਥੋੜ੍ਹੇ ਬੱਚਿਆਂ ਨੇ ਸਾਡੇ ਨਾਲ ਪੰਗੇ ਲੈਤੇ ਹੋਏ ਨੇ। ਇਸ ਤਰ੍ਹਾਂ ਕੱਦੂਕਸ ਕਰ ਲਾਂਗੇ। ਕੱਦੂਕਸ ਕਰਕੇ ਫਿਰ ਆਪਾਂ ਚਟਨੀ ਬਣਾਵਾਂਗੇ। ਚਟਨੀ ਕਿਸ ਤਰ੍ਹਾਂ ਬਣਦੀ ਹੈ ਤੁਹਾਨੂੰ ਦੱਸਦੇ ਹਾਂ। ਲਓ ਜੀ, ਦੋ ਵਾਰੀ ਪਾਣੀ ਮੈਂ ਕੱਢ ਲਿਆ, ਧੋ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਸ ਤਰ੍ਹਾਂ ਕੱਪੜੇ, ਕਿਸੇ ਵੀ ਕੱਪੜੇ ਨਾਲ ਸਾਫ਼ ਕਰ ਲਾਂਗੇ, ਕਿਉਂਕਿ ਅਗਰ ਆਪਾਂ ਇਸ ਤਰ੍ਹਾਂ ਹੀ ਕੱਦੂਕਸ ਕਰਾਂਗੇ ਨਾ, ਤਿਲਸਣ ਜਾਣਗੇ, ਹੱਥ ਛੁੱਟਣਗੇ ਤੇ ਚੰਗੀ ਤਰ੍ਹਾਂ ਕੱਦੂਕਸ ਨਹੀਂ ਹੋਣੇ ਔਰ ਪਾਣੀ ਉਹ 'ਚ ਵੀ ਰਹਿ ਜੂਗਾ। ਇਸ ਕਰਕੇ ਚੰਗੀ ਤਰ੍ਹਾਂ ਬਿਲਕੁਲ ਸੁਕਾ ਸੁਕਾ ਕੇ ਸਾਰਿਆਂ ਨੂੰ ਆਪਾਂ ਰੱਖ ਦਾਂਗੇ। ਫਿਰ ਆਪਾਂ ਕਰਾਂਗੇ ਸਾਰਿਆਂ ਦਾ ਕੱਦੂਕਸ ਬਿਲਕੁਲ। ਇਹ ਜਿਹੜੇ ਛਿਲਕੇ ਸੀ ਆਪਾਂ ਇਹਨੂੰ ਚੰਗੀ ਤਰ੍ਹਾਂ ਦੇਖੋ, ਇਹ ਵੀ ਸਾਫ਼ ਹੀ ਨੇ ਬਿਲਕੁਲ, ਪਹਿਲਾਂ ਧੋਤੇ ਹੋਏ ਨੇ ਅੰਬ। ਇਸ ਕਰਕੇ ਆਪਾਂ ਇਹਨੂੰ ਹੁਣ ਆਪਾਂ ਛਿਲਕਿਆਂ ਨੂੰ ਸੁਕਾ ਲਾਂਗੇ ਧੁੱਪੇ। ਇਹ ਸੁਕਾ ਕੇ ਆਪਾਂ ਕੀ ਕੰਮ ਆਉਣ, ਤੁਹਾਨੂੰ ਮੈਂ ਦੱਸੂੰਗੀ ਵੀ ਕੀ ਕੰਮ ਆਉਣਗੇ ਆਪਣੇ, ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੇ ਆ। ਹਾਂ, ਇਹ ਇਹ ਛਿਲਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਸੁਕਾ ਲਾਂਗੇ ਬਿਲਕੁਲ। ਲਓ ਜੀ, ਆਪਾਂ ਇਸ ਤਰ੍ਹਾਂ ਕੱਦੂਕਸ ਕਰ ਲਾਂਗੇ ਦੇਖੋ, ਤੇ ਆਹ ਉੱਪਰ ਉੱਪਰੋਂ ਕਰਾਂਗੇ, ਗੁਠਲੀਆਂ ਜਿਹੜੀਆਂ ਉਹ ਸਾਰੀਆਂ ਕੱਢ ਦਾਂਗੇ। ਗੁਠਲੀਆਂ ਦਾ ਆਪਣਾ ਕੋਈ ਕੰਮ ਨਹੀਂ, ਇਹਨੂੰ ਸਾਰਾ ਕੱਢ ਚੰਗੀ ਤਰ੍ਹਾਂ ਕੱਢ ਦਾਂਗੇ। ਤੇ ਇਸ ਤਰ੍ਹਾਂ ਸਾਰੇ ਕੱਦੂਕਸ ਕਰਕੇ ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਆਪਾਂ ਕੱਦੂਕਸ ਕਰ ਲਿਆ ਸਾਰੇ ਅੰਬਾਂ ਨੂੰ। ਦੇਖੋ ਬਿਲਕੁਲ ਕਿੰਨਾ ਸਾ ਕਾਫੀ ਸਾਰਾ ਹੋ ਗਿਆ, ਮਤਲਬ ਕਿ ਗੁਠਲੀਆਂ ਵੀ ਨਿਕਲ ਗਈਆਂ, ਛਿਲਕਾ ਵੀ ਨਿਕਲ ਗਿਆ। ਤੇ ਅੱਠ ਕਿਲੋ ਚੋਂ ਪੰਜ ਜਾਂ ਛੇ ਕਿਲੋ ਰਹਿ ਗਿਆ ਨਾ, ਵਾਲੇ ਵਾਲੇ ਤਾਂ ਹੈ ਨਹੀਂ, ਕਿਉਂ ਕਾਫੀ ਗੁਠਲੀਆਂ ਵੀ ਛੋਟੇ ਛੋਟੇ ਨਿਕਲੀਆਂ ਨੇ, ਅੰਬ ਵੀ ਛੋਟੇ ਸੀ, ਜ਼ਿਆਦਾ ਵੱਡੇ ਨਹੀਂ ਸੀਗੇ। ਤੇ ਹੁਣ ਆਪਾਂ ਇਹਨਾਂ ਨੂੰ ਇਹਨਾਂ ਨੂੰ ਭੁੰਨਾਂਗੇ। ਲਓ ਜੀ, ਕੜਾਹੀ 'ਚ ਬਿਲਕੁਲ ਪਾਣੀ ਸੁੱਕ ਚੁੱਕਿਆ। ਤੇ ਹੁਣ ਆਪਾਂ ਇਹਨੂੰ ਪਹਿਲਾਂ ਇਹ ਅੰਬਾਂ ਨੂੰ ਭੁੰਨਣ ਤੋਂ ਪਹਿਲਾਂ ਤੁਹਾਨੂੰ ਮਸਾਲੇ ਦਿਖਾ ਦਾਂ ਸੁੱਕੇ। ਜਿਹੜੇ ਮਸਾਲੇ ਪਾਵਾਂਗੇ ਆਪਾਂ, ਸੌਂਫ ਤਿੰਨ ਚਮਚ, ਕਿਉਂਕਿ ਆਪਣੇ ਜਿਹੜੇ ਹੈ ਅੰਬੀਆਂ ਵੱਧ ਨੇ, ਵੱਡੀ ਵੱਡੇ ਤਿੰਨ ਚਮਚ ਹੈ, ਤੇ ਮੇਥੇ ਦੋ ਚਮਚ, ਕਾਲੇ ਮਿਰਚਾਂ ਤੇ ਅਜਵਾਇਣ, ਅਜਵਾਇਣ ਇੱਕ ਚਮਚ। ਕਾਲੇ ਮਿਰਚਾਂ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਤੇ ਕਲੌਂਜੀ ਔਰ ਇਲਾਇਚੀ ਪਾਊਡਰ। ਬਾਕੀ ਨਮਕ ਮਿਰਚ ਉਹ ਤਾਂ ਆਪਣੇ ਸਵਾਦ ਅਨੁਸਾਰ ਪਾ ਲਿਓ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਇਹਨਾਂ ਨੂੰ ਆਪਾਂ ਰੋਸਟ ਕਰ ਲੈਣੇ। ਮੈਂ ਇਹਨਾਂ ਨੂੰ ਕਲੌਂਜੀ ਦੇ ਵਿੱਚ ਤਾਂ ਨਹੀਂ ਰੱਖੀ, ਕਿਉਂਕਿ ਕਲੌਂਜੀ ਕਦੀ ਵੀ ਮਸਾਲਿਆਂ ਦੇ ਨਾਲ ਰੋਸਟ ਨਹੀਂ ਕਰਨੀ ਚਾਹੀਦੀ, ਹਲਕਾ ਜਿਹਾ ਰੋਸਟ ਕਰ ਲੈਣੇ ਤਾਂ ਕਿ ਜਿਹੜੀ ਸਿਲਨ ਜੀ ਕੋਈ ਨਿਕਲ ਜੇਗੀ। ਤੇ ਜਿਹੜੇ ਆਪਣੇ ਜਦੋਂ ਆਪਾਂ ਕਈ ਕਈ ਸਾਬਤੇ ਵੀ ਪਾ ਦਿੰਦੇ ਨੇ ਮਸਾਲੇ, ਪਰ ਕਈਆਂ ਦੇ ਬੱਚੇ ਨਹੀਂ ਖਾਂਦੇ ਸਾਬਤੇ ਮਸਾਲੇ, ਇਸ ਤਰ੍ਹਾਂ ਵੀ ਕੱਢ ਦਿੰਦੇ ਨੇ ਤੇ ਟੇਸਟ ਮੂੰਹ 'ਚ ਆਉਂਦਾ, ਸਵਾਦ ਨਹੀਂ ਆਉਂਦਾ। ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਪੀਸ ਕੇ ਪਾਵਾਂਗੇ। ਲਓ ਜੀ, ਆਪਣੇ ਮਸਾਲੇ ਜਿਹੜੇ ਰੋਸਟ ਹੋ ਚੁੱਕੇ ਨੇ। ਆਪਾਂ ਹਲਕਾ ਜਿਹਾ ਸੇਕ ਲਵਾਉਣਾ, ਜ਼ਿਆਦਾ ਨਹੀਂ, ਤਾਂ ਕਿ ਜਿਹੜੀ ਸਿਲਨ ਜੀ ਖਤਮ ਹੋ ਜਾਏ। ਤੇ ਹੁਣ ਆਪਾਂ ਕੜਾਹੀ ਉਤਾਰ ਲਾਂਗੇ ਥੱਲੇ ਤੇ ਸਾਰੇ ਮਸਾਲਿਆਂ ਨੂੰ ਪਲੇਟ 'ਚ ਕੱਢ ਲਾਂਗੇ। ਲਓ ਜੀ, ਪਲੇਟ 'ਚ ਕੱਢ ਲਿਆ ਤੇ ਇਹਨੂੰ ਆਪਾਂ ਠੰਡਾ ਹੋਣ ਨੂੰ ਰੱਖ ਦਾਂਗੇ। ਤੇ ਦੂਸਰੇ ਪਾਸੇ ਜਿਹੜੀ ਅੰਬੀਆਂ ਸੀ ਆਪਣੀਆਂ, ਇਹਨਾਂ ਨੂੰ ਆਪਾਂ ਭੁੰਨਾਂਗੇ। ਲਓ ਜੀ, ਮੈਂ ਸਾਰੀਆਂ ਅੰਬੀਆਂ ਨੂੰ ਇਹਦੇ 'ਚ ਪਾਤਾ ਸੀ ਕੜਾਹੀ 'ਚ। ਤੇ ਆਪਾਂ ਜਿਹੜੀ ਚਟਨੀ ਬਣਾਉਣੀ ਆ, ਕਾਫੀ ਜ਼ਿਆਦਾ ਬਣਾਉਣੀ ਆ। ਤੇ ਹੁਣ ਆਪਾਂ ਜਿਹੜੀ ਚਟਨੀ ਨੂੰ ਘੱਟ ਸੇਕ ਤੇ ਪਕਾਵਾਂਗੇ, ਜ਼ਿਆਦਾ ਸੇਕ ਨਹੀਂ ਕਰਾਂਗੇ, ਤਾਂ ਕਿ ਜਿਹੜੇ ਅੰਬੇ ਆਪਣੇ ਹਲਕੇ ਹਲਕੇ ਘੱਟ ਸੇਕ 'ਚ ਪੱਕ ਜਾਣ ਵਧੀਆ। ਤੇ ਹੁਣ ਆਪਾਂ ਇਹਦੇ 'ਚ ਤੁਸੀਂ ਇਹ ਚੀਨੀ, ਗੁੜ, ਸ਼ੱਕਰ ਕੁਛ ਮਰਜ਼ੀ ਪਾ ਸਕਦੇ ਹੋ, ਜੋ ਤੁਹਾਡਾ ਜੀ ਕਰੇ। ਤੇ ਆਪਾਂ ਇਹ 'ਚ ਸ਼ੱਕਰ ਪਾਵਾਂਗੇ, ਕਿਲੋ ਸ਼ੱਕਰ ਲੱਸੀ 'ਚੋਂ ਕਿਲੋ ਸ਼ੱਕਰ 'ਚੋਂ ਆਪਾਂ ਅੱਧੀ ਸ਼ੱਕਰ ਪਾਵਾਂਗੇ। ਮਿੱਠਾ ਜਿਹੜਾ ਹੈਗਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਔਰ ਉਸ ਤੋਂ ਬਾਅਦ ਆਪਾਂ ਇਕੱਲੀ ਸ਼ੱਕਰ ਵੀ ਪਾ ਸਕਦੇ ਹਾਂ ਕਈ, ਅਸੀਂ ਥੋੜ੍ਹੀ ਜਿਹੀ ਮਿਕਸ ਕਰਕੇ ਪਾਵਾਂਗੇ। ਚੀਨੀ ਪਾਵਾਂਗੇ ਅੱਧੀ ਕੁ ਵਾਟੀ ਮੈਂ। ਜਿਹੜੀ ਅੰਬੀਆਂ ਦੀ ਚਟਨੀ ਆਪਾਂ ਖੱਟ ਮਿੱਠੀ ਬਣਾਵਾਂਗੇ। ਸਾਰੇ ਅੰਬੀਆਂ ਨੂੰ ਤੇ ਚੀਨੀ ਨੂੰ ਸ਼ੱਕਰ ਨੂੰ ਚੰਗੀ ਤਰ੍ਹਾਂ ਖੋਰ ਦੇਵਾਂਗੇ, ਤਾਂ ਕਿ ਜਿਹੜਾ ਸ਼ੱਕਰ ਦਾ ਪਾਣੀ ਹੈ, ਚੀਨੀ, ਅੰਬੀਆਂ ਦਾ ਪਾਣੀ ਸਾਰਾ ਚੰਗੀ ਤਰ੍ਹਾਂ ਸੁੱਕ ਜੇ।
ਲਓ ਜੀ, ਚੀਨੀ ਸ਼ੱਕਰ ਦੋਨੇ ਚੀਜ਼ਾਂ ਮਿਕਸ ਕਰਤੀਆਂ ਮੈਂ। ਅਗਰ ਤੁਹਾਨੂੰ ਮਿੱਠਾ ਘੱਟ ਲੱਗੇ, ਤੁਸੀਂ ਹੋਰ ਵੀ ਪਾ ਸਕਦੇ ਹੋ, ਮਿੱਠਾ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਸ਼ੱਕਰ ਥੋੜ੍ਹੀ ਮਿੱਠੀ ਘੱਟ ਹੁੰਦੀ ਆ, ਤੁਹਾਨੂੰ ਪਤਾ ਹੀ ਹੈ। ਬਾਕੀ ਸ਼ੂਗਰ ਵਗੈਰਾ ਵਾਲੇ ਲਈ ਸਹੀ ਹੁੰਦੀ ਹੈ ਸ਼ੱਕਰ, ਇਸ ਕਰਕੇ ਆਪਾਂ ਚੀਨੀ ਪਾਈ ਆ, ਸ਼ੱਕਰ ਵੱਧ ਪਾਈ ਹੈ, ਚੀਨੀ ਘੱਟ ਪਾਈ ਹੈ। ਇਕੱਲੀ ਸ਼ੱਕਰ ਦੀ ਵੀ ਬਣਾ ਸਕਦੇ ਹੋ ਤੁਸੀਂ ਤੇ ਗੁੜ ਵੀ ਪਾ ਸਕਦੇ ਹੋ। ਹੁਣ ਆਪਾਂ ਐ ਹੌਲੀ ਹੌਲੀ ਘੱਟ ਸੇਕ ਤੇ ਕੇਰਾਂ ਆਪਾਂ ਇਹਨਾਂ ਨੂੰ ਪਕਾਵਾਂਗੇ, ਤੇ ਜਦੋਂ ਆਪਾਂ ਇਹ ਚੰਗੀ ਤਰ੍ਹਾਂ ਸਾਰਾ ਪਾਣੀ ਸੁੱਕ ਗਿਆ ਚੀਨੀ ਤੇ ਇਹਦਾ ਅੰਬੀਆਂ ਦਾ, ਤੇ ਉਦੋਂ ਆਪਾਂ ਸੇਕ ਥੋੜ੍ਹਾ ਜਿਹਾ ਵੱਧ ਕਰ ਦਾਂਗੇ। ਲਓ ਜੀ, ਸ਼ੱਕਰ ਮਿਰਚ ਸਾਰੇ ਚੀਜ਼ਾਂ ਮਿਕਸ ਹੋ ਗਈਆਂ, ਤੇ ਸ਼ੱਕਰ ਦੇਖੋ ਮੈਂ ਇੰਨੀ ਕੁ ਛੱਡ ਲਈ ਹੈ ਕਿਲੋ ਚੋਂ, ਥੋੜ੍ਹੀ ਜਿਹੀ ਹੋਰ ਮੈਂ ਪਾਤੀ ਸੀ, ਮੈਨੂੰ ਘੱਟ ਲੱਗੀ ਸੀ। ਤੇ ਜਿੰਨਾ ਟਾਈਮ ਆਪਣਾ ਇਹ ਪਾਣੀ ਸੁੱਕ ਰਿਹਾ ਸਾਰਾ, ਓਨਾ ਟਾਈਮ ਆਪਾਂ ਇਹਨਾਂ ਨੂੰ ਹਲਕਾ ਜਿਹਾ ਪੀਸ ਲਿਆ ਉਹਨੇ ਦਰਦਰਾ ਜਿਹਾ, ਤੇ ਜ਼ਿਆਦਾ ਨਹੀਂ, ਬਿਲਕੁਲ ਫਾਈਨ ਪਾਊਡਰ ਨਹੀਂ ਬਣਾਉਣਾ, ਬਿਲਕੁਲ ਦਰਦਰਾ ਜਿਹਾ ਪੀਸ ਲਿਆ ਆ। ਤੇ ਇਹ 'ਚ ਪਾਉਂਦੇ ਆਪਾਂ ਕਲੌਂਜੀ। ਕਲੌਂਜੀ ਮਤਲਬ ਕਿ ਇਹਦੇ ਹਿਸਾਬ ਨਾਲ ਘੱਟ, ਥੋੜ੍ਹੀ ਜਿਹੀ ਘੱਟ ਪਾਵਾਂਗੇ ਆਪਾਂ, ਇੱਕ ਚਮਚ ਹੀ ਪਾਵਾਂਗੇ ਸਮਝੋ ਵੱਡਾ। ਤੇ ਆਪਾਂ ਸਾਰਿਆਂ ਨੂੰ ਹਲਕਾ ਜਿਹਾ ਦਰਦਰਾ ਜਿਹਾ ਪੀਸ ਕੇ ਲੈ ਕੇ ਆਉਂਦੀ ਹਾਂ ਮੈਂ। ਲਓ ਜੀ, ਦੇਖੋ ਆਪਾਂ ਨੂੰ ਪੰਦਰਾਂ ਮਿੰਟ ਹੋ ਚੁੱਕੇ ਨੇ ਤੇ ਥੋੜ੍ਹਾ ਬਹੁਤ ਪਾਣੀ ਆਪਣਾ ਸੁੱਕ ਚੁੱਕਿਆ, ਤੇ ਆਪਾਂ ਬਿਲਕੁਲ ਪਾਣੀ ਚੰਗੀ ਤਰ੍ਹਾਂ ਸੁਕਾ ਦੇਣਾ, ਅੰਬੀਆਂ ਦਾ ਪਾਣੀ ਹੈ ਜਿਹੜਾ, ਸ਼ੱਕਰ ਵਗੈਰਾ ਸਾਰਾ, ਕਿਉਂਕਿ ਪਾਣੀ ਆਪਾਂ ਬਿਲਕੁਲ ਨਹੀਂ ਰੱਖਣਾ। ਅਗਰ ਬਸ ਇੱਕ ਚਟਨੀ ਬਣਾਉਣ ਲੱਗੇ ਇੱਕ ਧਿਆਨ ਰੱਖ ਲਿਓ, ਜੇ ਅਗਰ ਤਾਂ ਆਪਣੇ ਅੰਬੀਆਂ ਪੱਕੀਆਂ ਹੋਈਆਂ ਜ਼ਿਆਦਾ ਜ਼ਿਆਦਾ, ਤਾਂ ਆਪਣੀ ਚਟਨੀ ਜਿਹੜੀ ਉਹ ਸਾਲੋ ਸਾਲ ਨਹੀਂ ਰਹਿਣੀ, ਖਰਾਬ ਜਲਦੀ ਖਰਾਬ ਹੋ ਜਾਊਗੀ। ਤੇ ਜਿਹੜੀ ਚਟਨੀ ਬਣਾਉਣ ਲਈ ਆਪਾਂ ਕੱਚੀਆਂ ਅੰਬੀਆਂ ਲੈਣੀਆਂ, ਬਿਲਕੁਲ ਸਖਤ ਵਾਲੀਆਂ। ਤੇ ਜੇ ਜੇ ਅਗਰ ਆਪਾਂ ਕੱਚੀਆਂ ਅੰਬੀਆਂ ਲਵਾਂਗੇ ਤਾਂ ਆਪਣੀ ਅੰਬ ਜਿਹੜੀ ਚਟਨੀ ਆ ਉਹ ਜਿੰਨਾ ਮਰਜ਼ੀ ਟਾਈਮ ਰੱਖ ਲਓ, ਬਿਲਕੁਲ ਵੀ ਨਹੀਂ ਖਰਾਬ ਹੁੰਦੀ। ਲਓ ਜੀ, ਅੰਬੀਆਂ ਦੇ ਬਣਦੇ ਬਣਦੇ ਨਾ ਆਪਾਂ ਮਸਾਲੇ ਨੂੰ ਪੀਸ ਲਿਆ। ਇਹ ਦੇਖੋ, ਬਿਲਕੁਲ ਜ਼ਿਆਦਾ ਬਰੀਕ ਨਹੀਂ ਕਰਨਾ ਸੀ, ਦਰਦਰਾ ਜਿਹਾ ਪੀਸਣਾ ਸੀ, ਤੇ ਮੈਂ ਦਰਦਰਾ ਜਿਹਾ ਪੀਸ ਕੇ ਲੈ ਆਈ। ਤੇ ਮਸਾਲਾ ਠੰਡਾ ਹੋ ਚੁੱਕਿਆ ਬਿਲਕੁਲ ਵਧੀਆ, ਤੇ ਆਪਣੇ ਅੰਬੀਆਂ 'ਚ ਵੀ ਇੱਧਰ ਪਾਣੀ ਕਾਫੀ ਮਾਤਰਾ ਟਾਈਮ ਜਗ੍ਹਾ ਮਾਤਰਾ ਨਾਲ ਸੁੱਕ ਚੁੱਕਿਆ। ਤੇ ਆਪਾਂ ਇਹਨੂੰ ਹੋਰ ਥੋੜ੍ਹਾ ਜਿਹਾ ਹੋਰ ਆਪਾਂ ਸੁਕਾਵਾਂਗੇ, ਬਣਾਵਾਂਗੇ, ਅੰਬੀਆਂ ਨੂੰ ਪਕਾਵਾਂਗੇ ਤਾਂ ਕਿ ਅੰਬੀਆਂ ਆਪਣੇ ਕੱਚੀਆਂ ਨਾ ਰਹਿ ਜਾਣ। ਲਓ ਜੀ, ਦੇਖੋ ਪਾਣੀ ਬਿਲਕੁਲ ਸੁੱਕ ਚੁੱਕਿਆ ਤੇ ਆਪਣੇ ਅੰਬੀਆਂ ਵੀ ਪੱਕ ਚੁੱਕੀਆਂ ਨੇ। ਦੇਖੋ ਕਲਰ ਕਿੰਨਾ ਸੋਹਣਾ ਆਇਆ ਅੰਬੀਆਂ ਦਾ, ਚਟਨੀ ਦਾ। ਤੇ ਹੁਣ ਆਪਾਂ ਇਹ 'ਚ ਜਿਹੜੇ ਸੁੱਕੇ ਦੂਜੇ ਮਸਾਲੇ ਪਾਵਾਂਗੇ, ਆਪਾਂ ਜਿਹੜੇ ਪੀਸੇ ਸੁੱਕੇ ਮਸਾਲੇ ਪੀਸੇ ਸੀ ਉਹ ਪਾਵਾਂਗੇ। ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨਾਂ ਨਾਲ, ਤਾਂ ਕਿ ਮਸਾਲਿਆਂ ਨੂੰ ਵੀ ਸੇਕ ਲਵਾਵਾਂਗੇ, ਮਸਾਲੇ ਵੀ ਚੰਗੀ ਤਰ੍ਹਾਂ ਪੱਕ ਜਾਣ। ਅਗਰ ਇਹਨਾਂ 'ਚ ਕੋਈ ਮਸਾਲਾ ਤੁਸੀਂ ਨਾ ਪਾਉਣਾ ਚਾਹੋ ਤਾਂ ਸਕਿਪ ਵੀ ਕਰ ਸਕਦੇ ਹੋ, ਉਹ ਆਪਣੀ ਮਰਜ਼ੀ, ਆਪਣਾ ਟੇਸਟ, ਆਪਣੇ ਜਿਵੇਂ ਟੇਸਟ ਅਨੁਸਾਰ ਤੁਸੀਂ ਪਾ ਸਕਦੇ ਹੋ।
ਲਓ ਜੀ, ਮੈਂ ਸਾਰੇ ਸੁੱਕੇ ਮਸਾਲੇ ਜਿਹੜੇ ਪਾਏ ਸੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਤੇ। ਦੇਖੋ ਕਿੰਨਾ ਵਧੀਆ, ਕਿੰਨੀ ਵਧੀਆ ਚਟਨੀ ਬਣੀ ਹੈ। ਤੇ ਹੁਣ ਆਪਾਂ ਪਾਵਾਂਗੇ ਚ ਨਮਕ ਮਿਰਚ। ਨਮਕ ਮਿਰਚ ਨਮਕ ਪਾਵਾਂਗੇ ਦੋ ਚਮਚ, ਇੱਕ ਚਮਚ ਆਪਾਂ ਹਲਦੀ ਪਾਵਾਂਗੇ, ਅੱਧਾ ਕੁ ਚਮਚ ਆਪਾਂ ਲਾਲ ਮਿਰਚਾਂ ਪਾਵਾਂਗੇ, ਕਸ਼ਮੀਰੀ ਲਾਲ ਮਿਰਚ ਪਾਵਾਂਗੇ ਦੋ ਚਮਚ। ਮਿਕਸ ਕਰਾਂਗੇ ਸਾਰੀ ਚੀਜ਼ਾਂ ਨੂੰ। ਚਟਨੀ ਆਪਣੀ ਖੱਟ ਮਿੱਠੀ ਜਿਹੀ ਬਣ ਕੇ ਤਿਆਰ ਹੋ ਜੂਗੀ। ਅਗਰ ਆਪਾਂ ਚਟਨੀ ਥੋੜ੍ਹੀ ਜਿਹੀ ਹੋਰ ਜ਼ਿਆਦਾ ਪਕਾਵਾਂਗੇ ਤਾਂ ਕਿ ਠੰਡੀ ਹੋ ਕੇ ਸਭ ਬਹੁਤ ਜ਼ਿਆਦਾ ਸਖਤ ਹੋ ਜੂਗੀ, ਇਸ ਕਰਕੇ ਆਪਾਂ ਜ਼ਿਆਦਾ ਨਹੀਂ ਪਕਾਉਣਾ ਹੁਣ। ਬਸ ਇਹਨਾਂ ਮਸਾਲੇ ਨੂੰ ਮਿਕਸ ਕਰਨ ਤੋਂ ਬਾਅਦ ਦੋ ਕੁ ਮਿੰਟ ਸੇ ਸੇਕ ਲਵਾ ਕੇ ਆਪਾਂ ਕੜਾਹੀ ਉਤਾਰ ਲਾਂਗੇ ਥੱਲੇ ਜੀ। ਜਿੰਨਾ ਟਾਈਮ ਜੀ ਆਪਣੀ ਅੰਬੀਆਂ ਚਟਨੀ ਬਣ ਰਹੀ ਹੈ, ਓਨਾ ਟਾਈਮ ਆਪਾਂ ਉਹ ਵਿੱਚ ਹੀ ਮੈਂ ਤੁਹਾਨੂੰ ਦੱਸਦਾ ਵੀ ਸਟਾਰਟ ਵੀਡੀਓ ਦੇ ਸਟਾਰਟਿੰਗ 'ਚ ਤੁਹਾਨੂੰ ਮੈਂ ਦੱਸਿਆ ਸੀ ਵੀ ਆਹ ਜਿਹੜੇ ਅੰਬ ਦੇ ਛਿਲਕੇ ਨੇ, ਇਹਨਾਂ ਦਾ ਆਪਾਂ ਕੀ ਕਰਾਂਗੇ। ਆਪਾਂ ਇਹਨਾਂ ਨੂੰ ਸੁੱਕਣਾ ਪਾਇਆ ਸੀ, ਇਹ ਬਿਲਕੁਲ ਸੁੱਕ ਚੁੱਕੇ ਨੇ। ਤੁਹਾਨੂੰ ਪਤਾ ਹੀ ਹੈ, ਆਪਾਂ ਹਰੇਕ ਵੀਡੀਓ 'ਚ, ਮਤਲਬ ਕਿ ਵੀਡੀਓ ਕਹਿ ਦੋ ਵੀ ਜਦ ਆਪਾਂ ਬਣਾਉਂਦੇ ਹਾਂ ਅਤੇ ਹਰੇਕ ਸਬਜ਼ੀ 'ਚ, ਹਰੇਕ ਕੋਈ ਆਪਾਂ ਸਨੈਕਸ ਵਗੈਰਾ ਬਣਾਉਂਦੇ ਹਾਂ, ਆਮਚੂਰ ਪਾਊਡਰ ਪਾਉਂਦੇ ਹਾਂ। ਤਾਂ ਇਹਨਾਂ ਨੂੰ ਆਪਾਂ ਇੱਕ ਦੋ ਹੋਰ ਧੁੱਪ ਲਵਾ ਕੇ ਪੀਸ ਲਾਂਗੇ ਅਤੇ ਇਹਦਾ ਬਣਾਵਾਂਗੇ ਆਮਚੂਰ ਪਾਊਡਰ। ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਵੀਡੀਓ ਦੇ ਵਿੱਚ ਮੈਂ ਦੱਸਾਂਗੀ ਵੀ ਇਹਦਾ ਆਪਾਂ ਕੀ ਕਰਨਾ, ਇਸ ਕਰਕੇ ਮੈਂ ਤੁਹਾਨੂੰ ਦੱਸਤਾ ਵੀ ਤੁਸੀਂ ਵੀ ਹੁਣ ਛਿਲਕਿਆਂ ਨੂੰ ਨਾ ਸਿੱਟਿਓ ਅਤੇ ਬਰੀਕ ਬਰੀਕ ਛਿਲਕ ਛਿੱਲ ਲਿਓ, ਛਿਲਕਿਆਂ ਨੂੰ ਨਾ ਸਿੱਟਿਓ ਅਤੇ ਸੁਕਾ ਕੇ ਦੋ ਤਿੰਨ ਧੁੱਪਾਂ ਅਤੇ ਇਹਨਾਂ ਨੂੰ ਪੀਸ ਲਿਓ ਅਤੇ ਆਮਚੂਰ ਪਾਊਡਰ ਬਣ ਕੇ ਤਿਆਰ ਹੋ ਜੂ, ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਅਤੇ ਬਹੁਤ ਹੀ ਵਧੀਆ। ਅਤੇ ਹੁਣ ਆਪਾਂ ਦੂਸਰੇ ਪਾਸੇ ਚਟਨੀ ਦੇਖ ਲੈਂਦੇ ਹਾਂ ਵੀ ਆਪਣੀ ਚਟਨੀ ਕਿੰਨੀ ਕੁ ਰਹਿ ਗਈ। ਲਓ ਜੀ, ਪੰਜ ਮਿੰਟ ਹੋ ਚੁੱਕੇ ਨੇ। ਚੰਗੀ ਤਰ੍ਹਾਂ ਦੇਖੋ ਸੇ ਬਿਲਕੁਲ ਬਣ ਕੇ ਤਿਆਰ ਹੋ ਗਈ ਆਪਣੀ। ਮਸਾਲੇ ਪਾਏ ਨੂੰ ਸੁੱਕੇ, ਦੂਜੇ ਸਾਰੇ ਨਮਕ ਮਿਰਚ ਪਾਏ ਨੂੰ, ਅਤੇ ਆਪਣੇ ਸਾਰੇ ਮਸਾਲੇ ਵੀ ਵਧੀਆ ਸਾਰੇ ਸੈੱਟ ਹੋ ਗਏ। ਅਤੇ ਮੈਂ ਥੋੜ੍ਹੀ ਟੇਸਟ ਕਰਕੇ ਵੀ ਦੇਖ ਲਈ ਅਤੇ ਖੱਟ ਮਿੱਠੀ ਬਹੁਤ ਵਧੀਆ, ਮਿੱਠਾ ਵੀ ਸਹੀ ਹੈ। ਅਤੇ ਜੇ ਚਾਰ ਸਾਢੇ ਚਾਰ ਕਿਲੋ ਅੰਬ ਨੇ ਤਾਂ ਦੋ ਢਾਈ ਕਿਲੋ ਚੀਨੀ, ਕੋਈ ਚੀਨੀ, ਸ਼ੱਕਰ, ਗੁੜ ਤੁਸੀਂ ਕੁਛ ਵੀ ਪਾ ਸਕਦੇ ਹੋ ਆਰਾਮ ਨਾਲ, ਅਤੇ ਅੱਧੀ ਚੀਨੀ ਹੋਵੇ ਅਤੇ ਬਹੁਤ ਹੀ ਵਧੀਆ ਬਣਿਆ ਸੀ। ਦੋ ਮੈਂ ਥੋੜ੍ਹੀ ਜਿਹੀ ਮੈਨੂੰ ਚੀਨੀ ਘੱਟ ਲੱਗੀ ਸੀ ਸ਼ੱਕਰ, ਤਾਂ ਕਿਲੋ ਸ਼ੱਕਰ ਪਾਈ ਤੀ ਅਤੇ ਕਿਲੋ ਹੀ ਚੀਨੀ ਪਾਤੀ ਮੈਂ। ਅਤੇ ਇਸ ਕਰਕੇ ਹੁਣ ਅਸੀਂ ਟੇਸਟ ਕਰਕੇ ਦੇਖੀ, ਬਹੁਤ ਵਧੀਆ ਬਣੀ ਹੈ ਅਤੇ ਆਪਣੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਅਤੇ ਆਪਾਂ ਕੜਾਹੀ ਉਤਾਰ ਲਾਂਗੇ ਥੱਲੇ। ਲੋ ਜੀ, ਮੈਂ ਕੜਾਹੀ ਨੂੰ ਥੱਲੇ ਉਤਾਰ ਲਿਆ ਸੀ, ਆਪਣੀ ਚਟਨੀ ਬਿਲਕੁਲ ਤਿਆਰ ਹੈ। ਅਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਗਰਮ ਗਰਮ ਨਹੀਂ ਆਪਾਂ ਕਿਸੇ ਡੱਬੇ ਵਗੈਰਾ 'ਚ ਕੱਢਣਾ। ਚੀਜ਼ ਵੀ ਤੁਸੀਂ ਕੱਢੋਗੇ ਕਿਸੇ ਭਾਂਡੇ 'ਚ, ਕਿਸੇ ਡੱਬੇ 'ਚ, ਤਾਂ ਠੰਡੀ ਕਰਕੇ, ਬਿਲਕੁਲ ਚੰਗੀ ਤਰ੍ਹਾਂ ਠੰਡੀ ਕਰਕੇ ਫੇਰ ਹੀ ਕੱਢਾਂਗੇ। ਅਤੇ ਅਗਰ ਆਪਾਂ ਐਵੇਂ ਕਿਸੇ ਗਿੱਲੇ ਬਰਤਨ 'ਚ ਵੀ ਕੱਢ ਦਾਂਗੇ ਤਾਂ ਆਪਣੀ ਚਟਨੀ ਖਰਾਬ ਹੋਣ ਦਾ ਡਰ ਹੈ। ਚੰਗੀ ਤਰ੍ਹਾਂ ਸੁੱਕਾ ਬਰਤਨ ਸਾਫ਼ ਬਿਲਕੁਲ, ਅਤੇ ਉਸ ਬਰਤਨ 'ਚ ਹੀ ਆਪਾਂ ਭਾਂਡੇ 'ਚ ਉਸ ਉਸ ਵਿੱਚ ਕੱਢਾਂਗੇ।
ਪੀਪੀ 'ਚ, ਕਿਸੇ 'ਚ ਵੀ ਡੱਬੇ 'ਚ। ਤੇ ਆਪਣੀ ਜੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਓ। ਤੁਸੀਂ ਵੀ ਘਰ 'ਚ ਬਣਾਇਓ ਤੇ ਖਾਇਓ, ਬਹੁਤ ਹੀ ਵਧੀਆ ਟੇਸਟੀ ਸਬ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਕੋਈ ਜ਼ਿਆਦਾ ਮੁਸ਼ਕਲ ਟਾਈਮ ਨਹੀਂ ਲੱਗਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਜੀ, ਮੁਸ਼ਕਿਲ ਨਹੀਂ ਹੈਗੀ। ਬਹੁਤ ਸੌਖਾ ਤਰੀਕੇ ਨਾਲ ਆਪਾਂ ਬਣ ਦੱਸਿਆ ਤੁਹਾਨੂੰ ਵੀ ਇਹ ਕਿਸ ਤਰ੍ਹਾਂ ਚਟਨੀ ਕਿਸ ਤਰ੍ਹਾਂ ਬਣਦੀ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।